ਸਾਬਕਾ ਜਥੇਦਾਰ bhai gurdev singh kaunke ਦੇ ਮਾਮਲੇ ਦੇ ਵਿੱਚ ਵੱਡਾ ਅਪਡੇਟ ਸਾਹਮਣੇ ਆ ਰਿਹਾ ਹੈ। ਕਈ ਪੁਲਿਸ ਅਧਿਕਾਰੀਆਂ ਤੇ ਗਾਜ ਡਿੱਗ ਸਕਦੀ ਹੈ, ਕਿਉਂਕਿ ਘਰੋਂ ਚੁੱਕ ਕੇ ਪੁਲਿਸ ਤਸ਼ੱਦਦ ਕਰਨ ਦੇ ਗੰਭੀਰ ਇਲਜ਼ਾਮ ਲਗਾਏ ਗਏ। ਇੱਥੋਂ ਤੱਕ ਸੋਲਾਂ ਪੁਲਿਸ ਵਾਲਿਆਂ ਦੇ ਨਾਮ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚ ਦੋ ਸਾਬਕਾ ਡੀਜੀਪੀ, ਮੌਜੂਦਾ ਆਈਜੀ, ਕਈ SSP ਦਾ ਨਾਮ ਵੀ ਸ਼ਾਮਿਲ ਹੈ। ਦੱਸ ਦਈਏ ਕਿ ਸਾਬਕਾ ਜਥੇਦਾਰ bhai gurdev singh kaunke ਦੀ ਧਰਮ ਪਤਨੀ ਮਾਤਾ ਗੁਰਮੇਲ ਕੌਰ ਤੇ ਸੁਪੁੱਤਰ ਹਰੀ ਸਿੰਘ ਕਾਉਂਕੇ ਨੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਦੇ ਲਈ ਇੱਕ ਦਰਖਾਸਤ ਥਾਣਾ ਸਦਰ ਦੇ ਐਸਐਚਓ ਨੂੰ ਦਿੱਤੀ ਹੈ ਤੇ ਇਸ ਦਰਖਾਸਤ ਦੇ ਵਿੱਚ bhai gurdev singh kaunke ਨੂੰ ਘਰੋਂ ਚੁੱਕ ਕੇ ਪੁਲਿਸ ਤਸ਼ੱਦਦ ਕਰਕੇ ਦਰਿਆ ਦੇ ਵਿੱਚ ਸੁੱਟਣ ਦੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਤੇ ਇਸ ਦੇ ਲਈ ਜ਼ਿੰਮੇਵਾਰ ਦੋ ਸਾਬਕਾ ਡੀਜੀਪੀ, ਮੌਜੂਦਾ ਆਈਜੀ, ਕਈ SSP ਸਮੇਤ ਸੋਲਾਂ ਪੁਲਿਸ ਵਾਲਿਆਂ ਦੇ ਨਾਮ ਦਿੱਤੇ ਗਏ ਨੇ। ਸ਼੍ਰੋਮਣੀ ਕਮੇਟੀ ਦੇ ਵਕੀਲਾਂ ਦੇ ਵਫਦ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਇਸ ਮਾਮਲੇ ਦੇ ਵਿੱਚ ਤਨਦੇਹੀ ਦੇ ਨਾਲ ਕਾਰਵਾਈ ਕਰਵਾਉਣ ਦੇ ਲਈ ਹਰ ਤਰ੍ਹਾਂ ਦੀ ਲੜਾਈ ਲੜੇਗੀ।
ਅਗਲੀ ਕਿਹੋ ਜਿਹੀ ਰਣਨੀਤੀ ਰਹੇਗੀ? ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਅਦਾਲਤਾਂ ਤੱਕ ਵੀ ਜਾਏ ਜਾਵਾਂਗੇ।
ਦੇਖੋ ਜੀ ਜੀ ਸਭ ਤੋਂ ਪਹਿਲਾਂ ਤਾਂ ਮੈਂ ਐਸਜੀਪੀਸੀ ਸਾਰੇ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕੇਸ ਨੂੰ ਫੇਰ ਚੱਕਿਆ। ਮੈਨੂੰ ਯਾਦ ਆ ਉੱਨੀ ਸੌ ਤਰਾਨਵੇਂ ਦੇ ਵਿੱਚ ਅਸੀਂ ਸਾਰਿਆਂ ਨੇ, ਮੇਰੇ ਨਾਲ ਕਰਨਲ ਹਰਬੰਸ ਸਿੰਘ ਕਾਹਲੋਂ, ਇਸੇ ਕੇਸ ਦੇ ਵਿੱਚ ਤਾਂ ਸਾਡੀ ਵੀ ਅਰੈਸਟ ਹੋਈ ਸੀਗੀ। ਕਿਉਂਕਿ ਇਹ ਗੱਲ ਕਾਨੂੰਨ ਦੀ ਹੈ ਤਾਂ ਸੈਕਸ਼ਨ ਇੱਕ ਸੌ ਚੁਰੰਜਾ ਜਿਹੜਾ ਵਾ ਬੜਾ ਕਲੀਅਰ ਹੈ ਕਿ ਜਦੋਂ ਵੀ ਕੋਈ ਐਸੀ ਦਰਖਾਸਤ ਦਿੰਦੇ ਆ ਕੋਗਨੀਜ਼ੇਬਲ ਆਫੈਂਸ ਦੀ ਕਿ ਕੋਈ ਮਰਡਰ ਵਗੈਰਾ ਹੋਇਆ ਜਾਂ ਕੁਝ ਵੀ ਹੋਇਆ ਵਾ ਜਿਹਦੀ ਕੋਗਨੀਜ਼ੈਂਸ ਲੈਣੀ ਜ਼ਰੂਰੀ ਹੈ, ਉਹ 'ਚ ਇਮੀਡੀਏਟਲੀ ਪਰਚਾ ਦਰਜ ਕਰਨਾ ਬਹੁਤ ਜ਼ਰੂਰੀ ਹੈ। ਉੱਨੀ ਸੌ ਤਰਾਨਵੇਂ ਤੋਂ ਲੈ ਕੇ ਅੱਜ ਤੱਕ ਇਹ ਪਰਿਵਾਰ ਜਿਹੜਾ ਹੈਗਾ ਸਹਿਮਿਆ ਹੋਇਆ, ਡਰਿਆ ਹੋਇਆ, ਦਰਖਾਸਤਾਂ ਦੇ ਦੇ ਕੇ ਥੱਕ ਗਿਆ ਸੀਗਾ, ਪਰ ਅੱਜ ਤੱਕ ਇੱਥੇ ਕੋਈ ਕਾਰਵਾਈ ਨਹੀਂ ਹੋਈ। ਕਾਰਵਾਈ ਨਾ ਹੋਣ ਦਾ ਕਾਰਨ ਪੋਲੀਟੀਕਲ ਵੀ ਸੀਗਾ, ਮੈਨੂਪੂਲੇਸ਼ਨ ਵੀ ਸੀਗੀ, ਐਡਮਿਨਿਸਟ੍ਰੇਟਿਵ ਲੈਵਲ ਤੇ ਮੈਨੂਪੂਲੇਸ਼ਨ ਵੀ ਸੀਗੀ। ਪਰ ਅੱਜ ਕਿਉਂਕਿ ਐਸਜੀਪੀਸੀ ਇੱਕ ਸੰਸਥਾ ਇਦਾਂ ਹੀ ਸੰਸਥਾ ਜਿਹੜਾ ਕਿ ਪ੍ਰੂਵ ਕੀਤਾ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ, ਕਿ ਜਿਹੜੇ ਕੰਮ ਨੂੰ ਹੱਥ ਪਾਇਆ ਪੂਰਾ ਕੀਤਾ ਹੈਗਾ ਔਰ ਚੈਰਿਟੀ ਦਾ ਕੰਮ ਕੀਤਾ ਹੈਗਾ, ਲੋਕ ਭਲਾਈ ਦੇ ਕੰਮ ਕੀਤੇ ਆ। ਹੁਣ ਇੱਕ ਪੈਨਲ ਬਣਿਆ ਲਾਇਰਸ ਦਾ, ਜਿਹੜੇ ਪੈਨਲ ਦੇ ਵਿੱਚ ਸਾਨੂੰ ਜਿਹੜਾ ਦੱਸਿਆ ਗਿਆ ਕਿ ਭਾਈ ਤੁਸੀਂ ਅੱਗੇ ਨਾਲ ਲੱਗਣਾ ਨਾਲ, ਉਹਦੇ ਵਿੱਚ ਅੱਗੇ ਚੱਲਦਿਆਂ ਹੋਇਆਂ ਪਹਿਲੀ ਗੱਲ ਤਾਂ ਅਗਰ ਐਫ ਆਰ ਰਜਿਸਟਰ ਹੁੰਦੀ ਹੈ ਇੱਥੇ, ਜਿਹੜੀ ਕਿ ਸਾਨੂੰ ਪੂਰੀ ਉਮੀਦ ਹੈ, ਐਸਐਚਓ ਸਾਹਿਬ ਨੇ ਉਹਨਾਂ ਨੇ ਪੂਰੀ ਉਮੀਦ ਸਾਨੂੰ ਬੰਨ੍ਹਾਈ ਹੈ ਕਿ ਅਸੀਂ ਐਫ ਆਰ ਰਜਿਸਟਰ ਕਰਾਂਗੇ। ਐਫ ਆਰ ਰਜਿਸਟਰ ਹੋ ਜਾਂਦੀ ਹੈ ਤਾਂ ਅਸੀਂ ਉਹਦੀ ਪੂਰੀ ਪੈਰਵਾਈ ਕਰਾਂਗੇ। ਇਹ ਸਾਰੇ ਜਿਹੜੇ ਹੈਗੇ ਪੁਲਿਸ ਮੁਲਾਜ਼ਮ ਹੈ, ਇਹਨਾਂ ਜ਼ਮਾਨਤਾਂ ਨਹੀਂ ਹੋਣ ਦੇਵਾਂਗੇ। ਕੇਸਾਂ ਦੀ ਬੇਅਦਬੀ ਵੀ ਪੱਕਾ ਕੀਤੀ ਹੋਊਗੀ। ਅਗਰ ਕੇਸਾਂ ਦੀ ਬੇਅਦਬੀ ਕੀਤੀ ਹੈ, ਕਿਉਂਕਿ ਜਥੇਦਾਰ ਸਾਹਿਬ ਸਾਰਿਆਂ ਨੂੰ ਪਤਾ ਹੈਗਾ ਉਹਨਾਂ ਦਾ ਅੰਮ੍ਰਿਤ ਛਕਿਆ ਹੋਇਆ ਸੀਗਾ, ਔਰ ਅੰਮ੍ਰਿਤ ਛਕੇ ਕਿਸੇ ਵੀ ਸ਼ਖਸ ਦੀ ਅਗਰ ਬੇਅਦਬੀ ਕੀਤੀ ਜਾਂਦੀ ਹੈ, ਕਿਸੇ ਵੀ ਅੰਗ ਦੀ, ਕਿਸੇ ਵੀ ਆਪਣੇ ਕਹਿੰਦੇ ਹੈਗੇ ਆ ਕੇਸਾਂ ਦੀ, ਕਕਾਰਾਂ ਦੀ, ਕੋਈ ਵੀ ਹੁੰਦੀ ਹੈ, ਤਾਂ ਉਹਦੇ ਵਾਸਤੇ ਅਸੀਂ ਫਿਰ ਜਿਹੜਾ ਸੈਕਸ਼ਨ ਦੋ ਸੌ ਪਚਾਨਵੇਂ ਹੈ ਉਹ ਵੀ ਐਡ ਕਰਾਵਾਂਗੇ।
ਲੇਕਿਨ ਉਸ ਤੋਂ ਪਹਿਲੇ ਸਾਰਿਆਂ ਦਾ ਅਰੈਸਟ ਹੋਣਾ ਬਹੁਤ ਜ਼ਰੂਰੀ ਹੈ। ਇਹ ਕਨਸਪੀਰੇਸੀ ਜਿਹੜੀ ਹੈਗੀ ਹੈ, ਇਕੱਲੀ ਅਗਰ ਕੋਈ ਐਸਐਚਓ ਲੈਵਲ ਤੇ ਜਾਂ SSP ਲੈਵਲ ਤੇ ਸੀਗੀ, ਕਿਉਂਕਿ ਮੈਨੂੰ ਜਦੋਂ ਮਾਤਾ ਜੀ ਨੇ ਫੈਕਟ ਦੱਸੇ ਹੈਗੇ ਆ, ਹੁਣ ਉਹਨਾਂ ਦੇ ਬੇਟੇ ਨੇ ਵੀ ਸਾਨੂੰ ਦੱਸਿਆ, ਤਾਂ ਉਹ ਤੋਂ ਪਤਾ ਲੱਗਿਆ ਕਿ ਕਨਸਪੀਰੇਸੀ ਥੱਲਿਓਂ ਨਹੀਂ, ਉੱਪਰੋਂ ਲੈਵਲ ਤੇ ਵੀ ਚੱਲੀ ਹੈ। ਇਹ ਸਰਕਾਰ ਲੈਵਲ ਤੇ ਵੀ ਚੱਲੀ ਹੈ ਤੇ ਪੁਲਿਸ ਦੇ ਟੌਪ ਅਫਸਰ ਜਿਹੜੇ ਹੈਗੇ ਆ, ਜਿਹੜੇ ਬੀਪੀ ਤਿਵਾੜੀ ਜੀ ਦੀ ਰਿਪੋਰਟ ਹੈਗੀ ਉਹਨੂੰ ਬਾਰ-ਬਾਰ ਬੰਦ ਕਰ ਰਹੇ ਸੀਗੇ, ਉਹ ਵੀ ਇਹਦਾ ਹਿੱਸਾ ਰਹੇ ਹੈ। ਇਹ ਬੜੀ ਮਾੜੀ ਗੱਲ ਹੈ ਕਿ ਜਿਹੜੇ ਪੁਲਿਸ ਦੇ ਕੋਲ ਲੋਕਾਂ ਨੂੰ ਬਚਾਉਣ ਦੀ ਤਾਕਤ ਹੈ, ਉਹਨੇ ਜਿੱਥੇ ਪੰਜਾਬੀਅਤ ਦੀ, ਪੰਜਾਬੀਆਂ ਨੂੰ ਖਤਮ ਕੀਤਾ, ਉੱਥੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਵਰਗੇ ਜਿਹੜੇ ਕਿ ਇੱਕ ਸ਼ਖਸੀਅਤ ਸਨ ਸਾਰੇ ਪੰਜਾਬ ਵਾਸਤੇ, ਹਿੰਦੁਸਤਾਨ ਵਾਸਤੇ, ਦੁਨੀਆ ਦੇ ਵਿੱਚ, ਉਹਨਾਂ ਨੂੰ ਵੀ ਇਹਨਾਂ ਨੇ ਮਾਰ ਮਾਰ ਵਟਾਇਆ ਹੈਗਾ ਵਾ, ਜਿਹੜੇ ਕਿ ਇੱਕ ਬਹੁਤ ਹੀ ਸ਼ਰਮਨਾਕ ਘਟਨਾ। ਔਰ ਡੀਜੀਪੀ ਲੈਵਲ ਦੇ ਆਫਸਰਸ ਜਿਹੜੇ ਹੈਗੇ ਨੇ, ਮੈਨੂੰ ਅੱਜ ਸੁਣ ਕੇ ਸ਼ਰਮ ਆ ਗਈ ਹੈ ਕਿ ਉਹ ਵੀ ਇਹਦੇ ਵਿੱਚ ਇਨਵੋਲਵ ਹੋ ਗਏ ਤੇ ਉਹਨਾਂ ਨੇ ਵੀ ਇਨਕੁਆਇਰੀ ਜਿਹੜੀ ਹੈਗੀ ਉਹਨੂੰ ਫਾਈਲ ਕਰਨ ਵਾਸਤੇ ਕਹਿ ਦਿੱਤਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਇਹਦੇ 'ਚ ਐਸਐਚਓ ਸਾਹਿਬ ਜਿਹੜੇ ਹੈਗੇ ਨੇ, ਜਗਰਾਉਂ ਦੀ ਪੁਲਿਸ ਹੈਗੀ ਹੈ, ਉਹ ਇਮੀਡੀਏਟ ਐਕਸ਼ਨ ਲਊਗੀ। ਔਰ ਜਿਹੜੇ ਬੰਦੇ ਤਾਂ ਮਰ ਗਏ, ਮੈਂ ਉਹਨਾਂ ਬਾਰੇ ਤਾਂ ਨਹੀਂ ਕਹਿ ਸਕਦਾ, ਪਰ ਜਿਹੜੇ ਜਿਉਂਦੇ ਹੈ, ਕਮ ਸੇ ਕਮ ਉਹਨਾਂ ਦੀ ਜਿਹੜੀ ਅਰੈਸਟ ਹੈਗੀ ਆ ਉਹ ਇਮੀਡੀਏਟ ਕਰੂਗੀ। ਔਰ ਇਸੇ ਉਮੀਦ ਨਾਲ ਹੀ ਸਾਰੇ ਅੱਜ ਜਿਹੜੇ ਹੈਗੇ ਆ ਇਹ ਮਾਤਾ ਜੀ ਦੇ ਨਾਲ ਉਹਨਾਂ ਸਾਥ ਦੇਣ ਵਾਸਤੇ ਆਏ ਹੈਗੇ ਆ, ਤਾਂ ਜੋ ਮਾਤਾ ਜੀ ਜਿਹੜੇ ਹੈਗੇ ਆ, ਜੋ ਉਹਨਾਂ ਨੇ ਦਰਖਾਸਤ ਦੇ ਤੱਥ ਦੱਸੇ ਹੈਗੇ ਆ, ਉਹੀ ਤੱਥਾਂ ਦੇ ਅਕੋਰਡਿੰਗ ਇਹਨਾਂ ਦਰਖਾਸਤ ਤਿਆਰ ਕਰਾਈ ਹੈ ਤੇ ਉਹ ਦਰਖਾਸਤ ਦੇ ਅਕੋਰਡਿੰਗ ਪੁਲਿਸ ਜਿਹੜੀ ਹੈਗੀ ਐਕਸ਼ਨ ਲਵੇ, ਇਹੀ ਸਾਡੀ ਬੇਨਤੀ ਹੈ।
ਜਗਰਾਉਂ ਨੂੰ ਜੋ ਸਾਡੇ ਪਿਤਾ ਜੀ ਨੂੰ ਇਹਨਾਂ ਨੇ ਕੋਹ ਕੋਹ ਸ਼ਹੀਦ ਕੀਤਾ ਜਾਂਦੇ, ਉਹਦੇ ਵਾਸਤੇ ਐਫ ਆਈ ਆਰ ਦਰਜ ਕਰਨ ਵਾਸਤੇ ਦਰਖਾਸਤ ਦੇਣ ਆਏ ਆ। ਜੋ ਜੋ ਉਹਦੇ ਵਿੱਚ ਆਪਣੇ ਤੱਥ ਦਿੱਤੇ ਆ ਤੇ ਜੋ ਉਹਨਾਂ ਤੇ ਆਪਣੇ ਚਾਰਜਸ ਲਾਉਣੇ ਆ, ਉਹ ਮੈਂ ਤੇ ਮੇਰੀ ਮਾਤਾ ਜੀ ਨੇ ਇਹਨੂੰ ਦੱਸ ਕੇ ਟਾਈਪ ਕਰਾ ਕੇ ਦਿੱਤੇ ਜਾਂਦੇ ਤੇ ਸਾਨੂੰ ਪੂਰਨ ਵਿਸ਼ਵਾਸ ਆ ਵੀ ਜਗਰਾਉਂ ਸਦਰ ਥਾਣਾ ਉਹਨਾਂ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਸਲਾਖਾਂ ਦੇ ਪਿੱਛੇ ਦਿੱਤੂਗੇ। ਤੇ ਨਾਲ ਹੀ ਐਸ ਜੀ ਪੀ ਸੀ ਤੇ ਸਮੂਹ ਜਿੰਨਾ ਵੀ ਆਪਣੇ ਨਾਲ ਵਕੀਲ ਭਾਈਚਾਰਾ, ਬਾਕੀ ਸਾਰੀ ਸੰਗ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਾਂਦੇ ਐਸ ਜੀ ਪੀ ਸੀ ਦਾ। ਉਹਨਾਂ ਨੇ ਪੂਰਨ ਤੌਰ 'ਤੇ ਸਾਨੂੰ ਵਿਸ਼ਵਾਸ ਦਵਾਇਆ ਵਾ ਵੀ ਅਸੀਂ ਨਾਲ ਚੱਲਾਂਗੇ ਜਾਂਦੇ। ਬਾਕੀ ਸਮੂਹ ਖਾਲਸਾ ਪੰਥ ਨੂੰ ਅਪੀਲ ਆ ਵੀ ਇਸ ਕੇਸ ਨੂੰ ਆਪਾਂ ਇਕੱਠੇ ਹੋ ਕੇ ਲੜੀਏ।